ਮੈਂ ਸਭ ਤੋਂ ਪਹਿਲਾਂ ਤੇ ਇਸ ਆਪਣੀ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢ ਕੇ ਇਹ ਇੱਕ ਜਿਹੜੀ ਨਿਮਾਣੇ ਜਿਹੇ ਸੇਵਕ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਾਰੇ ਵਰਕਰਾਂ ਦੀ, ਵਲੰਟੀਅਰ ਦੀ ਅਤੇ ਆਮ ਪਾਰਟੀ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਅੱਜ, ਜਿਹਦੇ ਵਿੱਚ ਸਰਕਲ ਇੰਚਾਰਜ, ਬਲਾਕ ਪ੍ਰਧਾਨ, ਬਲਾਕ ਪ੍ਰਭਾਰੀ ਤੇ ਜ਼ਿਲ੍ਹੇ ਦੇ ਅਹ, ਸਾਡੇ ਅਹ, ਵਰਕਰ ਸਾਹਿਬਾਨ ਅਤੇ ਪੰਜਾਬ ਲੈਵਲ ਦੇ ਜਿਹੜੇ ਸਟੇਟ ਅਹੁਦੇਦਾਰ ਨੇ, ਜਿਨ੍ਹਾਂ 'ਚ ਲੇਡੀ ਵਿੰਗ ਦੇ ਵੀ ਤੇ ਜੈਂਟਸ ਦੇ ਵੀ ਸਾਰੇ ਜਿਹੜੇ ਅਹੁਦੇਦਾਰ ਨੇ, ਵੱਖ-ਵੱਖ ਵਿੰਗਾਂ ਤੋਂ ਜਿਹੜੇ ਇੱਥੇ ਹਾਜ਼ਰ ਨੇ। ਮੈਂ ਸਾਰਿਆਂ ਦਾ ਨਾਮ ਲਵਾਂਗਾ, ਬਹੁਤ ਟਾਈਮ ਲੱਗੇਗਾ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਸਾਰੀ ਪ੍ਰੈਸ ਕਾਨਫਰੰਸ ਪ੍ਰੈਸ ਵਾਲਿਆਂ ਦਾ ਅਤੇ ਜਿੰਨੇ ਵੀ ਸਾਡੇ ਸਾਰੇ ਵਰਕਰ ਸਾਹਿਬਾਨ ਅਤੇ ਸਾਡੇ ਅਹ, ਜਿਹੜੇ ਵਰਕਰ ਸਾਹਿਬਾਨ, ਜਿਹੜੇ ਆਏ ਲੀਡਰ ਸਾਹਿਬਾਨ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਅੱਜ ਦਾ ਜਿਹੜਾ ਇਹ ਇਕੱਠ ਤੁਸੀਂ ਵੇਖ ਰਹੇ ਹੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿੰਨਾ ਹੀ ਪ੍ਰਬੰਧ ਕੀਤਾ, ਉਹ ਸਾਰਾ ਹੀ ਥੋੜਾ ਪੈ ਗਿਆ ਕਿ ਲੋਕਾਂ ਦੇ ਵਿੱਚ ਉਤਸ਼ਾਹ ਹੀ ਆਮ ਆਦਮੀ ਪਾਰਟੀ 'ਚ ਇੰਨਾ, ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਚਾਹਣ ਵਾਲੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ। ਸਰਦਾਰ ਅਮਨ ਸ਼ੇਰ ਸਿੰਘ ਜੀ ਸੈਰੀ ਕਲਸੀ, ਜੋ ਸਾਡੇ ਨੌਜਵਾਨ ਲੀਡਰ ਨੇ ਗੁਰਦਾਸਪੁਰ ਤੋਂ, ਜਿਨ੍ਹਾਂ ਨੂੰ ਪਾਰਲੀਮੈਂਟ ਦੀ ਟਿਕਟ ਦੇ ਕੇ ਨਵਾਜਿਆ ਗਿਆ। ਮੈਂ ਸਮਝਣਾ ਕਿ ਉਹਨਾਂ ਵਰਗਾ ਜਿਹੜਾ ਕੋਈ ਲੈਵਲ ਤੇ ਜਿਹੜੇ ਜੁੜੇ ਹੋਏ ਲੋਕ ਨੇ, ਸਾਰੇ ਹੀ ਪਿਆਰ ਕਰਦੇ ਨੇ ਸਰਦਾਰ ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ, ਕਿਉਂਕਿ ਉਹਨਾਂ ਨੇ ਗਰਾਊਂਡ ਲੈਵਲ ਤੋਂ ਲੈ ਕੇ, ਇੱਕ ਵਰਕਰ ਤੋਂ ਲੈ ਕੇ, ਸਰਕਲ ਇੰਚਾਰਜ ਤੋਂ ਲੈ ਕੇ ਕੰਮ ਕੀਤਾ। ਅੱਜ ਉਹ ਮੀਤ ਪ੍ਰਧਾਨ ਨੇ ਪੂਰੇ ਪੰਜਾਬ ਦੇ। ਬਹੁਤ ਵੱਡੀ ਗਿਣਤੀ ਨਾਲ ਵੋਟਾਂ ਲੈ ਕੇ ਬਟਾਲੇ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਹੁੰਜਾ ਫੇਰ ਜਿੱਤ ਪ੍ਰਾਪਤ ਐਮਐਲਏ ਦੀ ਕਰਨ ਤੋਂ ਬਾਅਦ ਅੱਜ ਪਾਰਟੀ 'ਚ ਉਹਨਾਂ ਦੀ ਉਹਨਾਂ ਦੀ ਅਹ, ਜਿਹੜੀ ਸ਼ਮੂਲੀਅਤ ਨੂੰ ਵੇਖਦੇ ਹੋਇਆਂ ਪਾਰਟੀ ਨੇ ਅੱਜ ਪਾਰਲੀਮੈਂਟ ਦੀ ਸੀਟ ਦੇ ਕੇ ਜਿਹੜਾ ਨਵਾਜਿਆ। ਔਰ ਤੁਸੀਂ ਇਹ ਵੇਖ ਰਹੇ ਹੋ ਕਿ ਠਾਠਾਂ ਮਾਰਦਾ ਇਕੱਠ ਉਹਨਾਂ ਦੇ ਪਿਆਰ ਵਿੱਚ ਉਡੀਕ 'ਚ ਬੈਠਾ, ਤਾਂ ਕਿ ਕਦੋਂ ਮੌਕਾ ਆਵੇ, ਕਦੋਂ ਪਹਿਲੀ ਤਰੀਕ ਆਵੇ ਤੇ ਆਓ ਆਪਣਾ ਜਿਹੜਾ ਆਮ ਆਦਮੀ ਪਾਰਟੀ ਦਾ ਬਟਨ ਝਾੜੂ ਨੂੰ ਦਬਾ ਕੇ ਵੱਡੀ ਗਿਣਤੀ ਨਾਲ ਅਮਰ ਸ਼ੇਰ ਸਿੰਘ ਸੈਰੀ ਕਲਸੀ ਨੂੰ ਜਿਤਾਉਣ ਵਾਸਤੇ ਉਤਾਵਲੇ ਬੈਠੇ ਨੇ। ਬਹੁਤ ਜਿਹੜੀਆਂ ਵੱਖ-ਵੱਖ ਪਾਰਟੀਆਂ ਆਪਣੇ ਦਮਗਜੇ ਮਾਰਦੀਆਂ ਨੇ ਕਿ ਅਸੀਂ ਬਹੁਤ ਅੱਗੇ ਆ, ਕੋਈ ਕਹਿੰਦਾ ਅਸੀਂ ਬਹੁਤ ਪਿੱਛੇ ਆ, ਪਰ ਆਮ ਆਦਮੀ ਪਾਰਟੀ ਦੀ ਇਸ ਵੇਲੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਗੱਲ ਹੈ, ਜਿਹੜੀ ਥੋੜੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਨੈਸ਼ਨਲ ਪਾਰਟੀ ਹੋਣ ਦਾ ਮਾਣ ਪ੍ਰਾਪਤ ਕੀਤਾ, ਅੱਜ ਪੰਜਾਬ ਦੇ ਵਿੱਚ ਵੀ ਅੱਜ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਕਿ ਅਸੀਂ ਜਿ- ਕਿਹੜੇ ਵੇਲਾ ਇੱਕ ਤਰੀਕ ਆਵੇ ਤੇ ਅਸੀਂ ਜਿਹੜਾ ਵਾ ਉਹ ਪਾਰਟੀ ਨੂੰ ਜਿਤਾ ਕੇ ਆਪਣੀ ਜਿਹੜੀ ਅਮਰਸ਼ੇਰ ਸਿੰਘ ਸੈਰੀ ਕਲਸੀ ਨੂੰ ਤੇ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਸੁਪਨਾ ਲਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਤੇਰਾਂ ਜ਼ੀਰੋ ਵਾਲਾ ਪੂਰਾ ਕਰਨ ਜਾ ਰਹੀ ਹੈ ਜਨਤਾ। ਇਸ ਕਰਕੇ ਅੱਜ ਅਸਾਂ ਉਹਦੀ ਉਡੀਕ ਦੇ ਵਿੱਚ ਹੀ ਅੱਜ ਆਪਾਂ ਬੈਠੇ ਆ, ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਇੱਥੋਂ ਜਿੱਤ ਦਿਵਾਉਣ। ਮੁੱਦੇ ਸਾਡੇ ਜਿਹੜੇ ਆ, ਡਿਵੈਲਪਮੈਂਟ ਮੁੱਦਾ ਰਹੇਗਾ। ਆਮ ਆਦਮੀ ਪਾਰਟੀ ਜਿਹੜੀ ਬਾਰਡਰ ਏਰੀਆ ਅੱਜ ਤੱਕ ਜਿੰਨੇ ਵੀ ਤੁਸੀਂ ਵੇਖਿਆ ਐਮ ਪਾਰਲੀਮੈਂਟ ਮੈਂਬਰ ਜਿੱਤ ਕੇ ਗਏ, ਚਾਹੇ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਨਲਕਾ ਪੁੱਟਣ ਵਾਲੇ ਹੋਣ, ਚਾਹੇ ਇਸ ਤੋਂ ਪਹਿਲਾਂ ਸੱਤਰ ਸਾਲ ਜਿਹੜੇ ਵੀ ਅਸੀਂ ਜਿੱਤ ਕੇ ਭੇਜੇ, ਜਿਤਾ ਕੇ ਭੇਜੇ, ਚਾਹੇ ਉਹ ਨੌ ਮਾਸ ਦਾ ਰਿਸ਼ਤਾ ਵਾਲਾ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਹੋਵੇ, ਜਿਹੜੇ ਅੱਜ ਵੱਖਰੇ ਵੱਖਰੇ ਜਿਹੜੀ ਆ ਚੋਰ ਮੋਰੀ ਨਾਲ ਵੱਖਰੇ ਵੱਖਰੇ ਲੜ ਰਹੇ ਨੇ, ਹੈ ਅੰਦਰੋਂ ਇਕੱਠੇ ਨੇ। ਉਹਨਾਂ ਨੇ ਵੀ ਬਹੁਤ ਲੰਮਾ ਸਮਾਂ ਰਾਜ ਕੀਤਾ, ਉਹਨਾਂ ਦੇ ਵੀ ਪਾਰਲੀਮੈਂਟ 'ਚ ਮੈਂਬਰ ਜਾਂਦੇ ਰਹੇ। ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਜਿਹੜੇ ਉਹ ਪਾਰਲੀਮੈਂਟ ਦੇ ਮੈਂਬਰ ਦੇ ਨਾਲ ਨਾਲ ਉਹਨਾਂ ਦੀਆਂ ਮਿਨਿਸਟਰੀਆਂ ਵੀ ਰਹੀਆਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀਆਂ। ਇੱਥੋਂ ਜਿੱਤ ਕੇ ਕਾਂਗਰਸ ਦੇ ਬਹੁਤ ਗਏ। ਇਹ ਗੁਰਦਾਸਪੁਰ ਵਾਸਤੇ ਇੰਡਸਟਰੀ ਨਹੀਂ ਲਿਆਂਦੀ, ਕੋਈ ਵੱਡੇ ਹਸਪਤਾਲ, ਇਹ ਕੋਈ ਇੱਥੇ ਜਿਹੜਾ ਕਿਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਲੱਗਦਾ ਹੋਵੇ ਕਿ ਪਾਰਲੀਮੈਂਟ 'ਚ ਕੋਈ ਹਿੱਸਾ ਲੈ ਕੇ ਇੱਥੇ ਆਏ ਹੋਣ। ਬਾਰਡਰ ਤੋਂ ਪਾਰ ਦੇ ਤਾਰ ਦੇ ਲੋਕ ਜਿਹੜੇ ਇਹਨਾਂ ਦੀ ਜਾਨ ਨੂੰ ਰੋਂਦੇ ਨੇ। ਇੱਕ ਸਾਡੇ ਕਿਰਨ ਦਾ ਮਸਲਾ, ਜਦੋਂ ਦੇ ਅਸੀਂ ਪੈਦਾ ਹੋਏ ਆਂ ਉਹ ਵੇਖ ਰਹੇ ਹਾਂ, ਲਗਭਗ ਸੌ ਪਿੰਡ ਦਾ ਨੁਕਸਾਨ ਕਰਦੀ ਆ। ਅਜੇ ਤੀਕ ਹਰ ਪਾਰਲੀਮੈਂਟ ਨੂੰ ਅਸੀਂ ਤਰਲੇ ਕਰ ਕਰ ਥੱਕ ਗਏ ਹਾਂ, ਸਾਡੀ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ, ਅਹ ਜਿਹੜੀ ਆ ਜੋ ਬਣਦਾ ਹਿੱਸਾ ਪੰਜਾਬ ਸਰਕਾਰ ਦੇਣ ਲਈ ਤਿਆਰ ਆ, ਪਰ ਤੀਕ ਜਿਹੜਾ ਉਹ ਕਿਰਨ ਦਾ ਮਸਲਾ ਸਾਡਾ ਜਿਹੜਾ ਹੱਲ ਨਹੀਂ ਕੀਤਾ ਗਿਆ। ਇਹੋ ਜਿਹੇ ਜਿਹੜੇ ਮੁੱਦੇ ਨੇ ਜਿਹੜੇ ਨੈਸ਼ਨਲ ਪੱਧਰ ਤੇ ਜਿਹੜੇ ਹੱਲ ਹੋਣ ਵਾਲੇ ਨੇ, ਉਹ ਜਿਹੜੇ ਪਾਰਲੀਮੈਂਟ ਦੇ ਵਿੱਚ ਸਾਡੇ ਜਿਹੜੇ ਉਹ ਉਠਾਉਣਗੇ। ਤੇ ਇਹ ਸਾਡੇ ਜਿਹੜੇ ਆ ਮੇਨ ਸਾਡੇ ਮੁੱਦੇ ਜਿਹੜੇ ਨੇ ਹੈਲਥ ਦਾ ਤੇ ਜਿਹੜਾ ਇਹ ਡਿਵੈਲਪਮੈਂਟ ਦਾ ਮੁੱਦਾ ਜਿਹੜਾ ਉਹ।